ਰਤੂ ਰਾਤ ਸਾੜਦੀਆਂ 6 ਦੁਕਾਨਾਂ ਕਰੋੜਾਂ ਦੇ ਨੁਕਸਾਨ ਥਲੇ ਦਬੇ ਦੁਕਾਨਦਾਰ ਪਲਾਂਜਰ ਆਖ ਬਣ ਗਿਆ ਕਰੋੜਾਂ ਦਾ ਸਮਾਨ ਗੁਰਦਾਸਪੁਰ ਦੇ ਆਮ ਆਵਾੜਾ ਬਾਜ਼ਾਰ ਦੇ ਵਿੱਚ ਰਾਤ 9 ਵਜੇ ਦੇ ਕਰੀਬ ਉਸ ਵੇਲੇ ਹਫੜਾ ਦਫੜੀ ਮੱਚ ਗਈ ਜਦੋਂ ਇੱਕ ਇੱਕ ਕਰਕੇ ਦੇਖਦੇ ਹੀ ਦੇਖਦੇ 6 ਦੁਕਾਨਾਂ ਨੂੰ ਭਿਆਨਕ ਅੱਗ ਨੇ ਆ ਪੜੀ ਲਪੇਟ ਦੇ ਵਿੱਚ ਲੈ ਲਿਆ ਦੁਕਾਨਦਾਰਾਂ ਦੇ ਅਨੁਸਾਰ ਸ਼ਾਰਟ ਸਰਕਟ ਦੇ ਕਾਰਨ ਲੱਗੀ ਇਸ ਅੱਗ ਦੇ ਕਾਰਨ ਦੁਕਾਨਾਂ ਦੇ ਵਿੱਚ ਪਿਆ ਕਰੋੜਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ ਪਰ ਫਾਇਰ ਬ੍ਰਿਗੇਡ ਪਹਿਲਾਂ ਤਾਂ ਦੇਰ ਦੇ ਨਾਲ ਪਹੁੰਚੀ ਤੇ ਜਦੋਂ ਪਹੁੰਚੀ ਤਾਂ ਠੀਕ ਠਾਕ ਦੇ ਨਾਲ ਅੱਗ ਤੇ ਕਾਬੂ ਪਾਉਣ ਦੇ ਵਿੱਚ ਨਕਾਮ ਹੋ ਗਈ ਜਿਸ ਕਾਰਨ ਅੱਗ ਸਾਰੀਆਂ ਦੁਕਾਨਾਂ ਦੇ ਵਿੱਚ ਫੈਲ ਗਈ ਦੱਸ ਦਈਏ ਕਿ ਦੁਕਾਨਦਾਰਾਂ ਨੂੰ ਇਹ ਵੀ ਰੋਸ ਹੈ ਕਿ ਲਗਾਤਾਰ ਸ਼ਾਰਟ ਸਰਕਟ ਦੇ ਕਾਰਨ ਦੁਕਾਨਾਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਪਰ ਕਦੇ ਵੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ ਅਤੇ ਨਾ ਹੀ ਅੱਗ ਕਾਰਨ ਆਪਣਾ ਸਭ ਕੁਝ ਗਵਾ ਚੁੱਕੇ ਦੁਕਾਨਦਾਰਾਂ ਦੀ ਕੋਈ ਸਹਾਇਤਾ ਲਈ ਗਈ ਹੈ ਦੱਸ ਦਈਏ ਕਿ ਗੁੱਸਾਏ ਦੁਕਾਨਦਾਰਾਂ ਨੇ ਚੈਂਬਰ ਆਫ ਕਮਰਸ ਦੇ ਬੈਨਰ ਹੇਠ ਬਾਜ਼ਾਰ ਦੀਆਂ ਸਾਰੀਆਂ ਦੁਕਾਨਾਂ ਬੰਦ ਕਰਵਾ ਕੇ ਬਾਜ਼ਾਰ ਦੀਆਂ ਸਾਰੀਆਂ ਐਂਟਰੀਆਂ ਰਸਤੀਆਂ ਦੇ ਨਾਲ ਬੰਦ ਕਰ ਦਿੱਤੀਆਂ ਨੇ ਤੇ ਬਾਜ਼ਾਰ ਦੇ ਵਿੱਚ ਗੱਡੀਆਂ ਦੀ ਐਂਟਰੀ ਵਿਰੋਕ ਦਿੱਤੀ ਹੈ ਜ਼ਿਕਰ ਇਹੋ ਹੈ ਕਿ ਦੁਕਾਨਦਾਰਾਂ ਦੀ ਮੰਗ ਹੈ ਕਿ ਪੀੜਿਤ ਦੁਕਾਨਦਾਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਪਿਛਲੇ 2-3 ਸਾਲਾਂ 'ਚ 5-7 ਬੜੇ-ਵੱਡੇ ਹਾਦਸੇ ਹੋ ਚੁੱਕੇ ਨੇ। ਕੋਰੋਨਾ ਪੈਦਾ ਨੁਕਸਾਨ ਵਪਾਰੀਆਂ ਦਾ ਕੇ ਸਰਕਾਰ ਨੇ ਸੁਣ ਨਹੀਂ ਲਈ, ਪ੍ਰਸ਼ਾਸਨ ਨੇ ਕੋਈ ਸੁਣ ਨਹੀਂ ਲਈ। ਅਸੀਂ ਚੈਂਬਰ ਆਫ ਕਮਰਸ ਦਾ ਡੈਪੂਟੇਸ਼ਨ ਲੈ ਕੇ ਜਾਂਦੇ ਆਂ। ਜਨਰਲ ਵੀ ਉਹਨਾਂ ਨੂੰ ਮੈਮੋਰੰਡਮ ਦਿੰਦੇ ਆਂ ਤੇ ਪਰਟੀਕੂਲਰ ਜਦੋਂ ਕੋਈ ਨੁਕਸਾਨ ਹੁੰਦਾ ਉਹਦਾ ਵੀ ਫਾਈਲ ਲਾਗ ਦੇ ਦਈਦੀ ਆ। ਪਰ ਉਹ ਫਾਈਲ ਠੰਡੇ ਬਸੇ ਛੱਡ ਛੱਡਦੇ ਨੇ, ਸਾਨੂੰ ਨਹੀਂ ਪਤਾ ਉਹ ਕੀ ਕਰਦੇ ਨੇ। ਸਾਨੂੰ ਕਹਿੰਦੇ ਸਾਡੇ ਕੋਲ ਰੈਟ ਕੋਰ ਫੰਡ ਹੈਗਾ ਜੀ ਇਹ ਤੁਹ ਉਹ ਯੂਟਿਲਾਈਜ਼ ਕਰਕੇ ਇਹਨਾਂ ਨੂੰ ਕੰਪਰੈਸਟ ਕਰਾਂਗੇ ਪਰ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਕੋਈ ਬਾਕੀ ਤਬਕਿਆਂ ਦਾ ਕੋਈ ਮੜਾ ਮੋਟਾ ਵੀ ਹੋਏ ਨੁਕਸਾਨ ਹੋਏ ਸਰਕਾਰ ਚੱਟ ਪੈ ਜਾਂਦੀ ਉਹ ਪਹੁੰਚ ਜਾਂਦੀ ਹੈ ਉਹਨਾਂ ਦਾ ਭਰਾਈ ਕਰਦੀ ਹੈ ਪਰ ਦੁਕਾਨਦਾਰਾਂ ਵੀਰਾਂ ਨੂੰ ਕੁਝ ਨਹੀਂ ਮਿਲਦਾ ਕਿਉਂਕਿ ਦੁਕਾਨਦਾਰ ਸੋਚਦੇ ਨੇ ਕਿ ਯਾਰ ਸ਼ਾਂਤੀ ਨਾਲ ਕੰਮ ਕਰਦੇ ਰਹੋ ਕੋਈ ਗੱਲ ਨਹੀਂ ਪਰ ਇਹ ਤੇ ਹੁਣ ਤੇ ਇੰਤਹਾ ਹੋ ਗਈ ਹੈ ਕੋਈ ਵੀ ਬੰਦਾ ਰਾਤ ਤੱਕ ਪ੍ਰਸ਼ਾਸਨ ਦਾ ਜਾਂ ਕੋਈ ਨੁਮਾਇੰਦਾ ਸਰਕਾਰ ਦਾ ਸਾਡੇ ਵਪਾਰੀਆਂ ਕੋਲ ਨਹੀਂ ਪੁੱਜਿਆ ਕਿੰਨਾ ਦਾ ਨੁਕਸਾਨ ਹੈ ਕਿ ਮੰਗ ਕਰਦੇ ਹੋ ਦੇਖੋ ਜੀ ਇਹ ਨੁਕਸਾਨ ਤੇ ਅੰਦਾਜ਼ਾ ਹੀ ਹੈ ਮਤਲਬ ਹਰ ਇੱਕ ਦੁਕਾਨ ਦਾ ਕਿਸੇ ਦਾ 5 ਲੱਖ ਦਾ ਕਿਸੇ ਦਾ 10 ਲੱਖ ਦਾ ਕਿਸੇ ਦਾ 15 ਲੱਖ ਦਾ ਨੁਕਸਾਨ ਤੇ ਹੋਇਆ ਹੀ ਹੈ ਰੋੜਾ ਵਿੱਚ ਫਿਗਰ ਹੈ ਮੰਗ ਮੈਂ ਕਹਿੰਦਾ ਕਿ ਕੋਈ ਵੀ ਜਿਹੜਾ ਫੰਡ ਹੈ ਨਾ ਕੰਟੀਨਜੈਂਸੀ ਬਣਾਇਆ ਉਦੋਂ ਫੰਡ ਤਾਂ ਯੂਜ਼ ਕਰਕੇ ਇਹ ਵਪਾਰ ਨੂੰ ਫੌਰਨ ਕੰਪੰਸੇਟ ਕੀਤਾ ਜਾਏ ਲਿਖੇ ਦਾ ਸ਼ਰਤਾਂ ਤੋਂ ਬਿਨਾ ਇਹ ਬਾਜ਼ਾਰ ਨਹੀਂ ਚੱਲਣਾ ਜੇ ਪ੍ਰੈਕਟੀਕਲ ਬੰਦੇ ਆ ਇਹ ਆ ਉਹਨਾਂ ਨੇ ਕੁਝ ਨਹੀਂ ਕੀਤਾ ਪੋਲੀਟਿਕਲ ਬੰਦੇ ਆਏ ਹੋਣਗੇ ਭਾਜੀ ਰਾਤ ਜਦੋਂ ਫੜਾ ਫੜੀ ਤੁਹਾਨੂੰ ਨਹੀਂ ਪਤਾ ਕੀ ਕੀਤਾ ਪਰ ਜਿਹੜਾ ਮਸਲਾ ਕੰਪਨਸੇਸ਼ਨ ਨਾਲ ਹੋਣਾ ਕੰਪਨਸੇਸ਼ਨ ਨਾਲ ਹੋਣਾ ਸ਼ਾਰਟ ਸਰਕਟ ਤੋਂ ਹੀ ਜੋ ਮਾਰਕੀਟ ਵਾਲੇ ਦੱਸਦੇ ਪਏ ਨੇ ਅੱਗ ਲੱਗੀ ਹੈ ਔਰ ਉਹ ਅੱਗ ਨੇ ਸਾਡੀਆਂ ਪੰਜ ਤੋਂ ਸੱਤ ਕੰਨਾਂ ਨੂੰ ਪੂਰੀ ਤਰ੍ਹਾਂ ਡੈਂਜਸ ਕਰਤਾ ਖਤਮ ਕਰ ਦਿੱਤਾ ਹੈ ਸਾਡਾ ਸਟਾਕ ਆਲਮੋਸਟ ਸਾਰਾ ਹੀ ਫਿਨਿਸ਼ ਹੋ ਗਿਆ ਤੁਸੀਂ ਦੇਖ ਸਕਦੇ ਪਿੱਛੇ ਸੌਕ ਚ ਕੁਝ ਨਹੀਂ ਬਚਿਆ ਬਾਕੀ ਰਿਫਰੋਂਟ ਐਲੀਵੇਸ਼ਨ ਰੈਡੀਮੇਡ ਗਾਰਮੈਂਟਸ ਪੋਸ਼ਲ ਕਲੈਕਸ਼ਨ ਕਿੰਨਾ ਨੂੰ ਸਦਾਣਾ 25 ਤੋਂ 3 ਲੱਖ ਰੁਪਏ ਦਾ ਟੋਟਲ ਕਿੰਨੀਆਂ ਦੁਕਾਨਾਂ ਸਾੜੀਆਂ ਨੇ? 6 ਦੁਕਾਨਾਂ। 6 ਦੁਕਾਨਾਂ ਇਹ। ਟੋਟਲ ਕਿੰਨਾ ਨੁਕਸਾਨ ਹੋਇਆ? ਟੋਟਲ ਨੁਕਸਾਨ ਤੇ ਕਰੋੜਾਂ ਵਿੱਚ। ਕਰੋੜਾਂ ਹੀ ਚੱਲ ਜੂਗਾ ਕਰੋੜਾਂ। ਸਟਾਕ ਤੇ ਸਾਰੀ ਦੁਕਾਨਾਂ ਚ ਪਈ ਆ ਦਾ। ਕਾਦੀ ਕਾਦੀ ਦੁਕਾਨ ਦੀ। ਗਾਰਮੈਂਟਸ ਦੀ ਹੈ, ਕੋਸਮੈਟਿਕਸ ਦੀ ਹੈ, ਮੋਬਾਈਲਸ ਦੀ ਹੈ, ਔਰ ਬੈਗ ਔਰ ਬੈਗ ਐਂਡ ਪਰਸੇਸ ਦੀ ਹੈ। ਕੰਨੀ ਆ ਰਹੀ ਦੀ। ਕਿੱਦਾਂ ਸ਼ੁਰੂ ਹੋਈ ਅੱਗ ਤੇ ਕੀ ਕਰਨ ਲੱਗ ਪਿਆ ਦਾ? ਅੱਗ ਦਾ ਜੋ ਸੁਣੇ ਜਾਂਦਾ ਪਿਆ ਜਾਂ ਜੋ ਇੱਥੇ ਹੈਗੇ ਸੀ ਉਹਨਾਂ ਤੇ ਕਿਹਾ ਵੀ ਸ਼ਾਰਟ ਸਰਕਟ ਹੀ ਹੋਇਆ। ਫਾਇਰ ਬ੍ਰਿਗੇਡ ਟਾਈਮ ਤੇ ਨਹੀਂ ਨਹੀਂ ਫਾਇਰ ਬ੍ਰਿਗੇਡ ਬਹੁਤ ਲੇਟ ਆਈ ਹੈ ਔਰ ਆਈ ਸੈਟੀਸਫੈਕਟਰੀ ਨਹੀਂ ਹੈ ਉਸ ਮਾਮਲੇ ਚ ਉਹ ਕਿਹਾ ਦੀ ਪਾਈਪ ਵੀ ਲੀਕ ਹੋ ਰਹੀ ਸੀ ਸ਼ਾਇਦ ਔਰ ਪ੍ਰੈਸ਼ਰ ਵੀ ਪ੍ਰੋਪਰਲੀ ਨਹੀਂ ਸੀ ਜਾ ਰਿਹਾ ਪਾਣੀ ਵੀ ਨਹੀਂ ਘਟੀ ਜਾ ਰਿਹਾ ਪਾਣੀ ਹੈਗਾ ਵਿੱਚ ਚਾਹੁੰਦੇ ਆਪਾਂ ਇਹ ਪ੍ਰਸ਼ਾਸਨ ਨੂੰ ਜਦੋਂ ਆਪਾਂ ਕਰਤੇ ਗਏ ਆ ਦਫ਼ਤਰ ਉਹਨਾਂ ਦੀ ਗੱਡੀ ਲੈਣ ਜਦੋਂ ਗੱਡੀ ਉਹਨਾਂ ਗਲਤ ਰਸਤੇ ਬਾਹਰ ਹੀ ਗੱਡੀ ਤੇ ਟਾਈਮ ਨਾਲ ਨਹੀਂ ਪਹੁੰਚੀ ਜੇ ਗੱਡੀ ਪੁੰਜੀ ਪੁੰਜੀ ਉਹਦੀ ਕਦੀ ਪਾਬਲੀ ਗੋਦੀ ਕਦੀ ਉਹਦੇ ਪਾਣੀ ਨਹੀਂ ਜੇ ਉਹ ਗੱਡੀ ਸਹੀ ਤਰੀਕੇ ਨਾਲ ਹੁੰਦੀ ਤੇ ਅੱਗੇ ਦਾ ਬਚਾਅ ਹੋ ਜਾਣਾ ਇੱਕ ਦੁਕਾਨ ਤੋਂ ਇੱਕ ਦੁਕਾਨ ਦਾ ਨੁਕਸਾਨ ਹੋਣਾ ਸੀ ਉਹਨਾਂ ਦੀ ਨਗੇਲੀ ਕਰਕੇ ਸਾਰੀਆਂ ਦੁਕਾਨਾਂ ਦਾ ਨੁਕਸਾਨ ਹੋਇਆ ਉਹਨਾਂ ਨੇ ਕੋਈ ਕੰਟਰੋਲ ਨਹੀਂ ਕੀਤਾ ਇੱਕ ਗੱਡੀ ਆਈ ਫਿਰ ਬਟਾਲੇ ਦੋ ਉਹ ਵੀ 1 ਘੰਟੇ ਬਾਅਦ ਉਹਦੋਂ ਸਾਰੀਆਂ ਦੁਕਾਨਾਂ ਸੜ ਕੇ ਸੁਆਹ ਹੋ ਗਈਆਂ ਸਾਰੀਆਂ ਸੜ ਕੇ ਸੁਆਹ ਹੋ ਗਈਆਂ ਕੋਈ ਕਿੰਨੀਆਂ ਗੱਡੀਆਂ ਫਾਇਰ ਬ੍ਰਿਗੇਡ ਦੇ ਟੋਟਲ ਉਹ ਉਦੋਂ ਆਈਆਂ ਜਦੋਂ ਅੱਗ ਦੇ ਕੰਟਰੋਲ ਹੋ ਗਿਆ ਉਦੋਂ 5-7 ਗੱਡੀਆਂ ਆਈਆਂ। ਕਿੰਨੀਆਂ ਬਾਅਦ ਚੋਂਦਾ ਕੀ ਫੇਦਾ? ਅੱਗ ਬੁਝੀ ਤੇ ਫੇ ਪਾਣੀ ਬਹੁਤ ਨਾਲ ਚਲਾਇਆ ਉਹਦਾ ਕੋਈ ਫਾਇਦਾ ਨਹੀਂ। ਪਹਿਲੇ ਕੋਈ ਕਹਿੰਦਾ ਕਿ ਜੇ ਫਾਇਰ ਬ੍ਰਿਗੇਡ ਟਾਈਮ ਤੇ ਆ ਜਾਂਦੀ ਫਿਰ ਬਚਾਅ ਹੋ ਜਾਂਦਾ। ਫਿਰ ਬਚਾਅ ਹੋ ਜਾਂਦਾ। ਕਿੰਨੀਆਂ ਨੂੰ ਕਰਨਾ ਟੋਟਲ? 6 6 ਦੁਕਾਨ ਸਾਡੀ ਕਾਰ ਦੀ ਦੁਕਾਨ ਸਾਡੇ ਮਨਿਆਰੀ ਦੀ ਬ੍ਰਦਰਸ ਹੋਂ ਕਿੰਨਾ ਦਾ ਨੁਕਸਾਨ? ਸਾਡਾ ਪਲਾਸ 15 ਤੋਂ 20 ਲੱਖ ਰੁਪਏ ਦਾ ਹੋ ਗਿਆ। ਗੁਰਦਾਸਪੁਰ ਤੋਂ ਨੀਤੇ ਲੂਥਰਾ ਦੀ ਰਿਪੋਰਟ ਔਨ ਏਅਰ।